ਹਰ ਚਰਨ ਭੁੱਲਰ ਮਾਮਲੇ ਦੇ ਵਿੱਚ ਡੀਐਸਪੀ ਤੋਂ ਪੁੱਛਗਿਛ ਹੋਈ ਹੈ ਤੇ ਕਹਿੰਦੇ ਜੀ ਹੋਰ ਦੋ ਉਦਕਾਰੀਆਂ ਤੋਂ ਵੀ ਪੁੱਛਗਿਛ ਹੋ ਗਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਕਈ ਅਫਸਰਾਂ ਦੇ ਨਾਵਾਂ ਦੀਆਂ ਸੂਚੀਆਂ ਤਿਆਰ ਹੋ ਗਈਆਂ ਨੇ ਜਿਨ੍ਹਾਂ ਨੂੰ ਸ সম্মুখীন ਜਾਰੀ ਹੋਵੇ ਪੰਜਾਬ ਦੇ ਡੀਐਸਪੀ ਨੇ ਕੁਲਦੀਪ ਸਿੰਘ ਉਹਨਾਂ ਨੂੰ ਸੀਬੀਆਈ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ 30 ਚੌਨਾਂ ਦਫ਼ਤਰ ਹੈ ਨਾ ਉੱਥੇ ਸੱਦਿਆ ਸੀ ਉੱਥੇ ਬਲਾਕੇ ਪੁਛਕਿਛ ਕੀ ਲਿਸਟ ਲੰਬੀ ਤਿਆਰ ਹੋਈ ਹੈ ਜਿਹਦਾ ਜ਼ਿਕਰ ਮੈਂ ਪਹਿਲਾਂ ਵੀ ਕਰਦਾ ਰਿਹਾ ਕਿ ਸਤਾਇਕ ਦੀ ਲਿਸਟ ਤਾਂ ਪਹਿਲਾਂ ਤਿਆਰ ਹੋ ਗਈ ਸੀ ਫਿਰ ਕ੍ਰਿਸ਼ਨੂ ਦੀ ਡੈਰੀ ਦੇ ਹਵਾਲੇ ਨਾਲ ਲਿਸਟ ਤਿਆਰ ਹੋ ਗਈ। ਤੋਂ ਹੁਣ ਕ੍ਰਿਸ਼ਨੂ ਦਾ ਜਿਹੜਾ ਰਿਮਾਂਡ ਲਿਆ ਉਹਦੇ ਵਿੱਚ ਜੋ ਕੁਝ ਸਾਹਮਣੇ ਆਣਾ ਉਹ ਤੋਂ ਬਾਅਦ ਫਿਰ ਅੰਮੋ ਸਾਹਮਣੇ ਵੀ ਬਿਠਾ ਸਕਦੇ। ਚਰਨ ਪੁੱਲਰ ਦੀ ਖਾਸ ਕਰਕੇ ਜੁਆਇਨਿੰਗ ਤੋਂ ਲੈ ਕੇ ਉਹਨਾਂ ਦੀ ਹੁਣ ਤੱਕ ਦੀ ਪੋਸਟਿੰਗ ਉਹਦਾ ਰਿਕਾਰਡ ਪੰਜਾਬ ਪੁਲਿਸ ਤੋਂ ਸੀ ਵੀ ਜਿਹਾ। ਇਹ ਹੈ ਮੈਂ ਪਹਿਲੂ। ਹਰਚਰਨ ਭੁੱਲਰ ਮਾਮਲੇ ਦੇ ਵਿੱਚ ਡੀਐਸਪੀ ਤੋਂ ਪੁੱਛਗਿੱਛ ਹੋਈ ਹੈ ਤੇ ਕਹਿੰਦੇ ਜੀ ਹੋਰ ਦੋਦਖਾਰੀਆਂ ਤੋਂ ਵੀ ਪੁੱਛਗਿੱਛ ਹੋ ਗਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਕਈ ਅਫਸਰਾਂ ਦੇ ਨਾਮਾਂ ਦੀਆਂ ਸੂਚੀਆਂ ਤਿਆਰ ਹੋ ਗਈਆਂ ਨੇ ਜਿਨ੍ਹਾਂ ਨੂੰ ਸੌਂਮਣ ਜਾਰੀ ਹੋਣਗੇ ਬਿਲਕੁਲ ਜੀ ਡੀਆਈਜੀ ਹਰਚਰਨ ਸਿੰਘ ਭੁੱਲਰ ਉਸ ਮਾਮਲੇ 'ਚ ਲਗਾਤਾਰ ਰੋਜ਼ ਨਵੀਂ ਪਰਤ ਖੁੱਲ ਕੇ ਸਾਹਮਣੇ ਆ ਜਾਂਦੀ ਹੈ ਠੀਕ ਹੈ ਅੱਜ ਨਿਆਂ ਖਰਾਸਤ ਮੁੱਕਦੀ ਹੈ ਪੇਸ਼ੀ ਹੁੰਦੀ ਹੈ ਉਹ ਸਾਰੀ ਪ੍ਰਕਿਰਿਆ ਮੁਕੰਮਲ ਹੋ ਗਈ ਹੈ ਨਾ ਕ੍ਰਿਸ਼ਨੂ ਵਾਲੇ ਤੱਤ ਸੱਚ ਸਾਹਮਣੇ ਆਉਣ ਲੱਗ ਜਣੇ ਆਉਣ ਉਤਰਵਾਦ ਫਿਰ ਭੁਲੇਰ ਵਾਲੀ ਕਾਰਵਾਈ ਦੂਸਰੇ ਪਾਸੇ ਨੂੰ ਉਤਰ ਪੈਣੀ ਹੈ ਪਰ ਆਪਾਂ ਪਿਛਲੇ 2 ਦਿਨਾਂ ਤੋਂ ਇਸ ਵਾਰਨਾ ਤੁਹਾਡੇ ਮੂਰੇ ਤੱਥ ਰੱਖਦੇ ਆ ਰਹੇ ਸੀ ਕਿ ਜੋ ਜਾਣਕਾਰੀ ਮਿਲ ਰਹੀ ਆ ਉਹਦੇ ਅਨੁਸਾਰ ਦਰਜਨ ਦੇ ਕਰੀਬ ਡੀਐਸਪੀ ਦੇ ਨਾਮ ਸਭ ਤੋਂ ਪਹਿਲਾਂ ਚਰਚਾ ਆ ਚਾਰੇ ਕਿ ਡੀਐਸਪੀਆਂ ਤੋਂ ਪੁੱਛ ਕੇ ਛੋਹ ਸਕਦੀ ਹੈ ਤੇ ਉਧਰ ਨੂੰ ਪਰ ਕੇ ਤਾਂ ਚਲੀ ਗਈ ਇੱਕ ਡੀਐਸਪੀ ਤੇ ਦੋ ਹੋਰ ਅਫਸਰਾਂ ਤੋਂ ਸੀਬੀਆਈ ਨੇ ਪੁੱਛ ਕੇ ਛ ਕਰ ਲਈ ਇਹ ਮਤਲਬ ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਮਿਲ ਰਹੀ ਪੁਲਿਸ ਅੰਤਰਜੰਤਰ ਉਹਨਾਂ ਦੇ ਹਵਾਲੇ ਨਾਲ ਜਾਣਕਾਰੀ ਦੇ ਵਿੱਚੋਂ ਆਪਾਂ ਗੱਲ ਕਰ ਰਹੇ ਹਾਂ ਕਹਿੰਦੇ ਜੀ ਇੱਕ ਪੰਜਾਬ ਦੇ ਡੀਐਸਪੀ ਨੇ ਕੁਲਦੀਪ ਸਿੰਘ ਉਹਨਾਂ ਨੂੰ ਸੀਬੀਆਈ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ 30 ਚ ਉਹਨਾਂ ਦਾ ਦਫ਼ਤਰ ਹੈ ਨਾ ਉੱਥੇ ਸੱਦਿਆ ਸੀ ਤੇ ਉੱਥੇ ਬੁਲਾ ਕੇ ਪੁੱਛਗਿੱਛ ਕੀਤੀ ਹੈ ਇਹੀ ਨਹੀਂ ਸੀਬੀਆਈ ਨੇ ਕਹਿੰਦੇ ਜੀ ਮਤਲਬ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਕੁਝ ਹੋਰ ਵਿਅਕਤੀਆਂ ਦੇ ਵੀ ਬਿਆਨ ਦਰਜ ਕਰਨ ਦੇ ਲਈ ਕਵੈਦ ਸ਼ੁਰੂ ਕਰ ਦਿੱਤੀ ਹੈ ਤੇ ਇਸ ਲਈ ਕਹਿੰਦੇ ਦੋ ਹੋਰ ਬੰਦਿਆਂ ਤੋਂ ਵੀ ਸਵਾਲ ਜਵਾਬ ਕੀਤੇ ਗਏ ਨੇ ਪਰ ਮਾਮਲਾ ਇੱਥੇ ਰੁਕਣ ਵਾਲਾ ਨਹੀਂਗਾ ਲਿਸਟ ਲੰਬੀ ਤਿਆਰ ਹੋਈ ਹੈ ਜਿਹਦਾ ਜ਼ਿਕਰ ਮੈਂ ਪਹਿਲਾਂ ਵੀ ਕਰਦਾ ਰਿਹਾ ਕਿ ਸਤਾਇਕ ਦੀ ਲਿਸਟ ਤਾਂ ਪਹਿਲਾਂ ਤਿਆਰ ਹੋ ਗਈ ਸੀ ਫਿਰ ਕ੍ਰਿਸ਼ਨੂ ਦੀ ਡੈਰੀ ਦੇ ਹਵਾਲੇ ਨਾਲ ਲਿਸਟ ਤਿਆਰ ਹੋਗੀ ਸੋ ਹੁਣ ਕ੍ਰਿਸ਼ਨੂ ਦਾ ਜਿਹੜਾ ਰਿਮਾਂਡ ਲਿਆ ਉਹਦੇ ਵਿੱਚ ਜੋ ਕੁਝ ਸਾਹਮਣੇ ਆਣਾ ਉਹ ਤੋਂ ਬਾਅਦ ਫਿਰ ਅੰਮੋ ਸਾਹਮਣੇ ਵੀ ਬਿਠਾ ਸਕਦੇ ਆ ਕਹਿੰਦੇ ਕਿ ਟੀ.ਏ.ਜੀ ਹਰਚਰਨ ਭੁੱਲੜ ਤੇ ਕ੍ਰਿਸ਼ਨੂ ਦਾ ਅੰਮੋ ਸਾਹਮਣਾ ਵੀ ਕਰਵਾ ਸਕਦੀ ਹੈ ਸੀ.ਬੀ.ਆ ਉਹਦੀ ਡੈਰੀ ਦੇ ਵਿੱਚੋਂ ਕੁਝ ਨਾਮ ਮਿਲਣ ਦੇ ਬਣੇ ਜਿਹੜੇ ਨਾਮ ਪੈ ਹੋਏ ਸੀ ਕਹਿੰਦੇ ਕਿ ਉਹ ਸਾਰਿਆਂ ਦੇ ਵਿੱਚੋਂ ਕੁਝ ਨਾਮਾਂ ਨੂੰ ਫਾਈਨਲ ਕਰ ਲਿਆ ਸੀ ਵੀਆਈ ਨੇ ਜਿਨ੍ਹਾਂ ਅਫਸਰਾਂ ਅਧਿਕਾਰੀਆਂ ਦੇ ਨਾਮ ਦੇ ਸੰਮਣ ਵੀ ਤਿਆਰ ਹੋ ਗਏ ਨੇ ਜੀ ਮਤਲਬ ਉਹਨਾਂ ਨੂੰ ਰੁਕਾ ਕੱਢਿਆ ਜਾਊਗਾ ਕੈਨੀ ਤਰੀਖ ਨੂੰ ਆਜੋ ਦਫ਼ਤਰ ਦੇ ਵਿੱਚ ਤੁਹਾਨੂੰ ਕੁਝ ਕੁ ਹੋਣੀ ਹੈ ਸੋ ਇਸ ਲਈ ਕਹਿੰਦੇ ਜੀ ਇਹ ਸਾਰੀ ਕਾਰਵਾਈ ਵੀ ਹੋਣ ਦੀ ਤਿਆਰੀ ਚ ਹੈ ਕਿ ਕਈ ਅਫਸਰਾਂ ਦੇ ਨਾਮ ਦੇ ਸੰਮਣ ਵੀ ਤਿਆਰ ਨੇ ਤੇ ਅਰਚਨ ਪੁੱਲਰ ਦੀ ਖਾਸ ਕਰਕੇ ਜੁਆਇਨਿੰਗ ਤੋਂ ਲੈ ਕੇ ਉਹਨਾਂ ਦੀ ਹੁਣ ਤੱਕ ਦੀ ਪੋਸਟਿੰਗ ਉਹਦਾ ਰਿਕਾਰਡ ਪੰਜਾਬ ਪੁਲਿਸ ਤੋਂ ਸੀਬੀ ਨੇ ਮੰਗ ਲਿਆ ਇਹ ਐਮ ਪਹਿਲੂ ਹੈ ਹੁਣ ਇਹਦੇ ਅਰਥ ਕੀ ਨੇ ਹਰ ਚਰਨ ਭੁੱਲਰ ਉਹ ਅਧਿਕਾਰੀ ਨਹੀਂ ਹੈਗੇ ਜਿਹੜੇ ਨਿਯਮਾਂ ਤਹਿਤ ਭਰਤੀ ਹੋ ਕੇ ਇਸ ਅਹੁਦੇ ਤੇ ਪਹੁੰਚੇ ਨੇ ਇਹ ਉਹ ਨੇ ਜਿਨ੍ਹਾਂ ਨੂੰ ਇੱਕ ਬਣਿਆ ਬਣਾਇਆ ਮਿਲਿਆ ਜੀ ਦਰਸ ਦੇ ਆਧਾਰ ਤੇ ਦੇ ਦਿਓ ਜੀ ਇਹ ਤੱਥ ਬਣਦਾ ਜੀ ਰਿਕਾਰਡ ਬਣਦਾ ਜੀ ਉਹਦੇ ਆਧਾਰ ਤੇ ਜਦੋਂ ਕਿ ਕਹਿੰਦੇ ਪਹਿਲਾਂ ਇੰਸਪੈਕਟਰ ਭਰਤੀ ਹੋਣ ਲਈ ਗਏ ਸੀ ਤਾਂ ਉਹਦੇ ਵਿੱਚ ਪਾਸ ਨਹੀਂ ਹੋ ਸਕੇ ਸੀ ਉਹਦੇ ਵਿੱਚ ਇੰਟਰਵਿਊ 'ਚ ਰਹੇਗਾ ਸੀ ਕਹਿੰਦੇ ਮਾਮਲੇ ਚਰਚਾ 'ਚ ਵੀ ਨਿਕਲ ਕੇ ਆਈ ਗੱਲ ਪਰ ਇੱਧਰ ਕਹਿੰਦੇ ਕਿ ਸਿੱਧਾ ਛਾਲ ਵੱਜ ਗਈ ਤੇ ਇਸ ਵੀ ਇਸ ਰਾਹ ਨਹੀਂ ਚੱਲੇਗੇ ਹੋਰ ਵੀ ਕਈ ਸਟਰ ਨਹੀਂ ਇਸ ਰਾਹ ਨਹੀਂ ਤਾਂ ਪਰ ਹੁਣ ਸੀਬੀਆਈ ਨੇ ਇਹਨਾਂ ਦੇ ਜੁਆਇਨਿੰਗ ਤੋਂ ਲੈ ਕੇ ਆਖਰੀ ਪੋਸਟਿੰਗ ਜਿਹੜੀ ਡੀਆਈਜੀ ਰੋਪੜ ਰੇਨ ਸੀਗੀ ਉੱਥੇ ਤੱਕ ਕਿੱਥੇ-ਕਿੱਥੇ ਰਹੇ ਕਿੰਨਾ ਸਮਾਂ ਰਹੇ ਕੀ-ਕੀ ਉਸ ਸਮੇਂ ਦੀਆਂ ਘਟਨਾ ਕਰ ਰਹੀਆਂ ਉਹ ਸਾਰਾ ਬਿਓਰਾ ਹੁਣ ਇਕੱਠਾ ਕਰਨਾ ਸ਼ੁਰੂ ਕਰਤਾ ਤੁਸੀਂ ਇਸ ਲਈ ਕੁਝ ਤਰ੍ਹਾਂ ਕਹਿੰਦੀਆਂ ਕਿ ਇਹ ਵੀ ਹੋ ਸਕਦਾ ਹੈ ਕਿ ਭਰਤੀ ਵਾਲੀ ਪ੍ਰਕਿਰਿਆ ਦੀ ਫਾਈਲ ਵੀ ਖੁੱਲ ਜਵੇ ਤੇ ਜੇ ਭਰਤੀ ਵਾਲੀ ਪ੍ਰਕਿਰਿਆ ਵਾਲੀ ਫਾਈਲ ਖੁੱਲੀ ਤੇ ਉਹਦੇ ਵਿੱਚ ਇਹ ਤੱਥ ਸੱਚ ਸਾਹਮਣੇ ਆ ਗਿਆ ਵੀ ਕਿ ਭਰਤੀ ਵੀ ਨਜ਼ਾਇਜ਼ ਹੈ ਜਾਂ ਗੈਰਕਾਨੂੰਨੀ ਹੈ ਤੇ ਫਿਰ ਕਹਿੰਦੇ ਕਿ ਹੁਣ ਤੱਕ ਜੋ ਤਨਖਾਹ ਪੱਤੇ ਮੋਜਾਂ ਮਾਣੀ ਹੈ ਕਿ ਉਹਦੇ ਲਈ ਵੀ ਵਸੂਲੀ ਦੀ ਕਾਰਵਾਈ ਸ਼ੁਰੂ ਹੋਗੀ ਕਿ ਉਹਦੇ ਲਈ ਵੀ ਸਾਰਾ ਕੁਝ ਜੋ ਕਾਨੂੰਨੀ ਤੌਰ ਤੇ ਜਾਇਦਾਦ ਹੈਗੀ ਹੈ ਉਸ ਨੂੰ ਕਰ ਕਰ ਲਿਆ ਜਾਊਗਾ ਇਹ ਵੀ ਪਹਿਲੂ ਨਵੇਂ ਤਰੀਕੇ ਨਾਲ ਉੱਭਰ ਰਿਹਾ ਸੋ ਸਿਵੀ ਇਹਨੇ ਕਾਫੀ ਸਕੰਜਾ ਕੱਸ ਲਿਆ ਜੀ ਤੇ ਹੁਣ ਇਸ ਪ੍ਰਕਿਰਿਆ ਦੇ ਤਹਿਤ ਹਰ ਚਰਨ ਪੁੱਲਰ ਤੋਂ ਗਾਂਵ ਵੱਧ ਕੇ ਜਿਹੜੀ ਆਪਾਂ ਡੀਐਸਪੀ ਤੋਂ ਪੁੱਛ ਕੇ ਚੀ ਦੀ ਗੱਲ ਕਰਦੇ ਹਾਂ ਉਧਰ ਨੂੰ ਗੱਲ ਤੁਰ ਪਈ ਆ ਹੋਰ ਅਧਿਕਾਰੀਆਂ ਤੋਂ ਪੁੱਛ ਕੇ ਸ਼ੁਰੂ ਹੋ ਗਈ ਤੇ ਨਾਲ ਦੀ ਨਾਲ ਸੰਮਣ ਵਾਲੀ ਸੂਚੀ ਇਕ ਤਿਆਰ ਹੋ ਗਈ ਸੋ ਇਸ ਲਈ ਪੁੱਲਰ ਪਰਵਾਰ ਦੀਆਂ ਤੇ ਪੁੱਲਰ ਦੇ ਨੇੜਲੇਆਂ ਦੀਆਂ ਮੁਸ਼ਕਲਾਂ ਤਾਂ ਵੱਧ ਗਈਆਂ ਪਰ ਕੀ ਇਹ ਨੌਕਰੀ ਹਾਸਲ ਕਰਨ ਵਾਲੀ ਪ੍ਰਕਿਰਿਆ 'ਚ ਵੀ ਮੁਸ਼ਕਲ ਵਧਣ ਜਾ ਰਹੀ ਹੈ ਇਸ ਗੱਲ ਨੇ ਵੀ ਇੱਕ ਇਹ ਪਹਿਲੂ ਵਰਤਦਾ ਜਦੋਂ ਸੀਬੀਆਈ ਨੇ ਹੁਣ ਸਾਰਾ ਰਿਕਾਰਡ ਮੰਗ ਲਿਆ ਜੀ ਸੋ ਦੇਖਦੇ ਆਂ ਇਹ ਖਬਰਾਂ ਤਾਂ ਧਿਆਨ 'ਚ ਰਹਿਣੀਆਂ ਰਹਿਣੀਆਂ ਅੱਜ ਪੇਸ਼ੀ ਵਾਲਾ ਕੰਮ ਨਿਬੜ ਗਿਆ ਹੋ ਗਿਆ ਪਰ ਗਾਂ ਕੀ ਅੱਗੇ ਕੀ ਕੀ ਕ੍ਰਿਸ਼ਨੂ ਕੀ ਕੀ ਬੋਲੂਗਾ ਕਿਹਦੇ ਕਿਹਦੇ ਨਾਮ ਉਗਲੂਗਾ ਹੈ ਉਹ ਸਿਆਸੀ ਧਿਰਾਂ ਕਿਡੀਆਂ-ਕਿਡੀਆਂ ਹੋਣਗੀਆਂ ਉਹ ਪ੍ਰਸ਼ਾਸਨਿਕ ਧਿਰਾਂ ਕਿਡੀਆਂ-ਕਿਡੀਆਂ ਹੋਣਗੀਆਂ ਉਹ ਕਾਰੋਬਾਰੀ ਉਦਯੋਗਪਤੀ ਉਹ ਪਹੁੰਚ ਅਪਰੋਚ ਵਾਲੇ ਘਰਾਣੇ ਉਹ ਕਿਹੜੇ-ਕਿਹੜੇ ਹੋਣਗੇ ਕਿਉਂ ਨਾਮ ਉਗਲੇ ਜਾਣਗੇ ਕੀ ਕ੍ਰਿਸ਼ਨ ਨੂੰ ਬਾਦਾ ਮਾਫ ਗਵਾਹ ਬਣਨ ਜਾ ਰਿਹਾ ਹੈ ਇਹ ਸਾਰੇ ਸਵਾਲ ਆਉਂਦੇ ਸਮਿਆਂ 'ਚ ਜਵਾਬ ਇਹਦੇ ਸਾਹਮਣੇ ਹੋਣਗੇ ਪਰ ਫਿਲਹਾਲ ਜਿਹੜੀ ਪਿਛਲੇ 2 ਦਿਨਾਂ ਤੋਂ ਖਬਰ ਨਿਕਲ ਰਹੀ ਸੀ ਕਿ ਡੀਐਸਪੀ ਕਈ ਡੜਾਰਤੇ ਨੇ ਉਹਨਾਂ ਵੱਲੋਂ ਗੱਲ ਤੁਰ ਪਈ ਹੈ ਤੇ ਡੀਐਸਪੀਾਂ ਤੋਂ ਲੈ ਕੇ ਕੁਝ ਉੱਪਰ-ਥੱਲੇ ਵਾਲੇ ਰੈਂਕ ਦੇ ਅਧਿਕਾਰੀਆਂ ਨੂੰ ਸਾਹਮਣੇ ਜਾਰੀ ਹੋਣ ਰਹੇ ਨੇ ਆਉਂਦੇ ਦਿਨਾਂ 'ਚ ਤੁਹਾਨੂੰ 30 ਸੈਕਟਰ ਜਾਂ ਹੋਰ ਕਿਤੇ ਸੀ ਵੀ ਜਿੱਥੇ ਸੱਦੇਗੀ ਉੱਥੇ ਉਹ ਖੜੇ ਨਜ਼ਰ ਆਉਣਗੇ ਤੇ ਉਹਨਾਂ ਤੋਂ ਪੁੱਛ ਕੇ ਛੂੰਦੀ ਨਜ਼ਰ ਵੀ ਆਉ। ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਵਿੱਚ ਤਿੰਨ ਚਾਰ ਕਿ ਮਹੀਨਿਆਂ ਲਈ ਮੁੱਖ ਮੰਤਰੀ ਬਣੇ ਚਰਨਜੀਤ ਚੰਨੀ ਜੇ ਤੁਸੀਂ ਸੁਣੋ ਤਾਂ ਕਹਿਣਗੇ ਜੀ ਮੈਂ ਆਪਣੀ ਮਿਹਨਤ ਮੁਸ਼ਕਲ ਦੇ ਨਾਲ ਇਹ ਰਤਬੇ ਇਹ ਸਥਾਨ ਇਹ ਹਾਸਲ ਕੀਤੇ ਹੈ ਤੇ ਪਰ ਸਿਆਸੀ ਸਫਾ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਚਰਨਜੀਤ ਚੰਨੀ ਕਿਸਮਤ ਦੇ ਬਹੁਤ ਧਨੀ ਹੈ। ਤੇ ਉਹਨਾਂ ਨੂੰ ਕਿਸਮਤ اچانک ਜਿਆ ਮੌਕਾ ਦਿੰਦੀ ਆ ਕਿਤੇ ਤਾਂ ਜਾਖੜ ਦਾ ਨਾਮ ਸੀ ਮੁੱਖ ਮੰਤਰੀ ਲਈ ਕਿਤੇ ਨਵਜੋਤ ਸਿੰਘ ਸਿੱਧੂ ਦੌੜ ਚ ਸੀ ਕਿਤੇ ਲਗ ਰਿਹਾ ਸੀ ਸੁਖਜਿੰਦਰ ਰੰਧਾਵਾ ਬਣੇ ਖੜੇ ਪਰ ਲੋਟਰੀ ਨਹੀਂ ਚਲਜੀਤ ਚੰਨੀ ਦੀ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਗੱਲ ਇੱਥੇ ਨਹੀਂ ਰੁਕੀ ਕਹਿੰਦੇ ਜੀ ਗਾਂਧੀ ਪਰਿਵਾਰ ਦੇ ਭਰੋਸੇਯੋਗ ਵੀ ਨੇ ਰਾਹੁਲ ਗਾਂਧੀ ਦੀ ਗੁੱਡ ਬੁੱਕ ਚ ਵੀ ਜੇ ਕੋਈ ਨਾਮ ਹੈ ਤਾਂ ਉਹ ਚਰਨਜੀਤ ਚੰਨੀ ਦਾ ਤੇ ਬਿਹਾਰ ਦੀਆਂ ਚੋਣਾਂ ਆਈਆਂ ਤੇ ਬਿਹਾਰ ਦੀਆਂ ਚੋਣਾਂ 'ਚ ਕਾਂਗਰਸ ਨੇ ਜਿਹੜੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਉਹਨਾਂ 'ਚ ਪੰਜਾਬ 'ਚੋਂ ਇੱਕੋ ਲੀਡਰ ਪਾਇਆ ਉਹ ਨਾਂ ਸੀ ਚਰਨਜੀਤ ਚੰਨੀ ਪਰ ਉਸ ਸਮੇਂ ਵੀ ਕਿਸੇ ਨੇ ਗੌਰ ਨਹੀਂ ਕੀਤਾ ਪਰ ਕੀ ਚੰਨੀ ਲਈ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦਾ ਰਾ ਪੱਤਰਾ ਹੋ ਗਿਆ ਕਿ ਰਾਜਾ ਪ੍ਰਿੰਕ ਨੂੰ ਹਟਾ ਕੇ ਰਾਹੁਲ ਗਾਂਧੀ ਖੜਗੇ ਹੋਰੀ ਚਰਨਜੀਤ ਚੰਨੀ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਉਣਗੇ ਰਾਹੁਲ ਗਾਂਧੀ ਬਣਾਉਣਗੇ ਖੜਗੇ ਬਣਾਉਣਗੇ ਕਿ ਮੋਦੀ ਇਹ ਉਹਦੇ ਲਈ ਰਾਪਧਰਾ ਕਰਗੇ ਮੋਦੀ ਭਾਜਪਾ ਦਾ ਲੀਡਰ ਦੇਸ਼ ਦਾ ਪ੍ਰਧਾਨ ਮੰਤਰੀ ਤੇ ਫਿਰ ਨਰਿੰਦਰ ਮੋਦੀ ਹੋਰੀ ਕਿਵੇਂ ਬਿਲਕੁਲ ਜੀ ਚਰਨਜੀਤ ਚੰਨੀ ਦਾ ਜ਼ਿਕਰ ਹੁਣ ਬਿਹਾਰ ਦੀਆਂ ਚੋਣਾਂ ਤੋਂ ਲੈ ਕੇ ਪੰਜਾਬ ਦੀਆਂ ਸਿਆਸੀ ਸਫਾ ਦੇ ਵਿੱਚ ਗੂਬ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੰਨੀ ਦਾ ਜ਼ਿਕਰ ਕਰਕੇ ਕਹਿੰਦੇ ਉਹਦਾ ਸਿਆਸੀ ਕਦਮ ਵਧਾਤਾ ਤੇ ਆਪਣਾ ਸਿਆਸੀ ਕਦਮ ਘਟਾ ਲਿਆ ਬਿਲਕੁਲ ਜੀ ਚਰਨਜੀਤ ਚੰਨੀ ਦੇ ਮਾਮਲੇ ਦੇ ਵਿੱਚ ਉਹਦੇ ਰਾਹੀ ਬਾਇਆ ਚੰਨੀ ਗਾਂਧੀ ਪਰਿਵਾਰ ਨੂੰ ਨਿਸ਼ਾਨੇ ਤੇ ਰੱਖਦਿਆਂ ਹੋਇਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਚ ਆਪਣੀ ਰੈਲੀ ਦੌਰਾਨ ਜੋ ਕਿਹਾ ਉਸ ਨੇ ਚੰਨੀ ਨੂੰ ਮੁਰਲੀ ਕਤਾਰ ਚ ਲਿਆ ਖੜਾ ਕੀਤਾ ਤੇ ਗਾਂਧੀ ਪਰਿਵਾਰ ਦੇ ਵੀ ਧਿਆਨ ਚ ਆ ਗਿਆ ਕਿ ਹਾਂ ਆਪਣਾ ਤਾਂ ਲੀਡਰ ਹੈਗਾ ਆਪਾਂ ਨੂੰ ਕਿਉਂ ਆਪਾ ਹੜੜੜੜਾ ਫਰੀ ਜੰਨੇ ਕਿਉਂਕਿ ਉਹ ਭਾਲ ਕਰ ਰਹੇ ਨੇ ਕਹਿੰਦੇ ਮੁੱਖ ਮੰਤਰੀ ਦੇ ਚਿਹਰੇ ਦੀ ਉਹਦੇ ਵਿੱਚੋਂ ਪ੍ਰਤਾਪ ਬਾਜਬਾ ਆਪਣਾ ਚਿਹਰਾ ਦੇਖਦੇ ਨੇ ਰਾਜਾ ਬੜਿੰਗ ਆਪਣਾ ਚਿਹਰਾ ਦੇਖਦਾ ਹੈ ਹੈਨਾ ਕੁਝ ਹੋਰ ਲੋਕਾ ਸੋਚ ਰਹੇ ਕਿ ਕਿਸੇ ਦੀ ਵਾਪਸੀ ਨਾ ਹੋ ਜਵੇ ਤੇ ਚੰਨੀ ਸਾਫਕਾ ਮੁੱਖ ਮੰਤਰੀ ਨੇ ਇਸ ਲਈ ਉਹ ਵੀ ਉਸੇ ਗਤਾਰ ਤੇ ਸੀਗੇ ਤੇ ਪ੍ਰਧਾਨ ਦੇ ਲਈ ਹੋਰ ਕਈ ਨਾਮ ਵੀ ਚਰਚਾ ਸੀ ਪ੍ਰਗਟ ਸਿੰਘ ਤੱਕ ਦਾ ਨਾਮ ਵੀ ਚੱਲਿਆ ਪਰ ਹੁਣ ਚੰਨੀ ਦੇ ਲਈ ਕੀ ਰਾ ਪਦਰਾ ਹੋ ਗਿਆ ਜਦੋਂ ਪ੍ਰਧਾਨ ਮੰਤਰੀ ਨਰਮੋਦੀ ਨੇ ਬਿਹਾਰ ਦੀ ਰੈਲੀ ਦੇ ਵਿੱਚ ਖੜ ਕੇ ਕਿਹਾ ਕਿ ਵੀ ਇੱਕ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਹੋਇਆ ਹੈ ਹੈਨਾ ਉਹ ਜੀ ਬਿਹਾਰੀਆਂ ਨੂੰ ਕਹਿੰਦਾ ਇਹਨਾਂ ਨੂੰ ਤਾਂ ਕੱਢੋ ਅਸੀਂ ਕਢਾਵਾਂਗੇ ਤਾਂ ਗਾਂਧੀ ਪਰਿਵਾਰ ਦੀ ਇੱਕ ਕੁੜੀ ਜਿਹੜੀ ਹੁਣ ਲੋਕ ਸਭਾ 'ਚ ਬੈਠਦੀ ਆ ਉਹ ਤਾੜੀਆਂ ਮਾਰ ਰਹੀ ਸੀ ਅਸਲ 'ਚ ਪ੍ਰਧਾਨ ਮੰਤਰੀ ਤੇ ਚੰਨੀ ਦਾ ਕਨੈਕਸ਼ਨ ਫਿਰੋਜ਼ਪੁਰ ਰੈਲੀ ਵੀ ਹੈ ਜਦੋਂ ਪ੍ਰਧਾਨ ਮੰਤਰੀ ਜਿਨ੍ਹਾਂ ਬਾਰੇ ਭਗਵੰਤ ਮਾਨ ਹੋਰੀ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਘੱਟ ਰੈਲੀ ਪ੍ਰਧਾਨ ਮੰਤਰੀ ਵੱਧ ਨੇ ਉਹ ਪੰਜਾਬ ਆਉਂਦੇ ਨੇ ਰੈਲੀ ਨੂੰ ਸਬੋਧਨ ਕਰਨ ਮੌਸਮ ਵਿਗੜ ਜਾਂਦਾ ਕਹਿੰਦੇ ਚੌਪਰ ਉੱਡ ਨਹੀਂ ਪਾਉਂਦਾ ਅੱਗੇ ਹੈਨਾ ਤੇ ਇਸ ਲਈ ਕਹਿੰਦੇ ਬਾਇਆ ਰੋਡ ਜਾਣਾ ਪੈਂਦਾ ਪਰ ਬਾਇਆ ਰੋਡ ਜਾਂਦੇ ਕਹਿੰਦੇ ਖਬਰ ਮਿਲ ਜਾਂਦੀ ਹੈ ਕਿ ਅੱਗੇ ਪੰਡਾਲ ਤਾਂ ਖਾਲੀ ਹੈ ਜੀ ਪ੍ਰਧਾਨ ਮੰਤਰੀ ਜੀ ਜਾ ਕੇ ਕਰੋਗੇ ਕੀ ਫਿਰ ਕਹਿੰਦੇ ਜੀ ਮੁੜਨ ਦਾ ਬਹਾਨਾ ਸੀ ਤੇ ਉਹ ਕਹਿੰਦਾ ਜੀ ਸਾਡੀ ਗੱਡੀਆਂ ਰੋਕ ਲੀਆਂ ਕਾਫਲਾ ਰੋਕ ਲਿਆ ਜੀ ਗਲਤੀ ਹੋ ਗਈ ਮੈਂ ਕਿਹਾ ਜਦੋਂ ਪ੍ਰਧਾਨ ਮੰਤਰੀ ਜੀ ਨੇ 에ਰਪੋਰਟ ਤੇ ਜਾ ਕੇ ਕਿਹਾ ਕਿ ਬਤਾ ਦੇਣਾ ਆਪਣੇ ਮੁੱਖ ਮੰਤਰੀ ਕੋ ਮੈਂ ਜ਼ਿੰਦਾ ਵਾਪਸ ਜਾ ਰਹਾ ਹਾਂ ਤੇ ਚਰਨਜੀਤ ਚੰਨੀ ਨੇ ਸਟੈਂਡ ਲੈ ਜਾ ਕੇ ਇਹ ਕਿਹਾ ਗੱਲ ਹੋਇਆ ਕੀ ਇਹ ਤਾਂ ਦੱਸੋ ਕੁਕ ਕਿਸ ਨਹੀਂ ਤਰੂੜਾ ਨਹੀਂ ਮਾਰਿਆ ਉਸ ਨਹੀਂ ਮਾਰਿਆ ਕਹਿੰਦੇ ਉਹੀ ਸੋ ਉਸ ਸਮੇਂ ਚੰਨੀ ਦਾ ਉਹ ਸਟੈਂਡ ਪੰਜਾਬ ਦੇ ਲੋਕਾਂ ਨੂੰ ਬਹੁਤ ਵਾਦਵ ਲੱਗਿਆ ਜਿਹੜੇ ਕਾਂਗਰਸ ਨਾਲ ਤਾਂ ਰੱਤਾ ਵੀ ਸਹਿਮਤ ਨਹੀਂਗੇ ਤੇ ਚੰਨੀ ਨਾਲ ਵੀ ਨਾ ਸਹਿਮਤ ਹੋਣਾ ਚਾਹੀਏ ਪਰ ਇਸ ਮੁੱਦੇ ਤੇ ਚੰਨੀ ਨੇ ਆਪਣਾ ਨਾਮ ਨਾ ਕਾਫੀ ਖੱਟਿਆ ਤੇ ਕਾਦ ਆਪਣਾ ਉੱਚਾ ਕੀਤਾ ਕਿ ਲੈ ਵੀ ਇਹ ਰਿਹਾ ਪੰਜਾਬ ਪੱਖੀ ਸਟੈਂਡ ਉਤੋਂ ਬਾਅਦ ਸਰਕਾਰ ਬਦਲ ਗਈ ਮੁੱਖ ਮੰਤਰੀ ਭਗਵੰਤ ਮਾਨ ਜੀ ਬਣ ਗਏ ਪ੍ਰਧਾਨ ਮੰਤਰੀ ਮੋਦੀ ਜੀ ਇੱਥੇ ਚੰਡੀਗੜ੍ਹ ਦੇ ਲਾਗੇ ਇੱਕ ਮੈਡੀਕਲ ਖੇਤਰ ਦੇ ਵਿੱਚ ਕੋਈ ਹਸਤਾ ਹੁਸਤਲ ਦਾ ਨਹੀਂ ਪੱਥਰ ਰੱਖਣਾਗੇ ਤੇ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਤਾਂ ਲੰਬੇ ਪੈਣ ਕਿ ਪ੍ਰਧਾਨ ਮੰਤਰੀ ਜੀ ਗਲਤੀ ਹੋ ਗਈ ਉਸ ਸਮੇਂ ਮੈਂ ਮਾਫੀ ਮੰਗਦਾ ਹਾਂ ਹੀ ਪਿਛਲਿਆਂ ਦੇ ਗੁਨਾਹ ਗਲਤੀਆਂ ਨਹੀਂ ਉਹ ਸਾਰੇ ਕਹਣ ਕਿ ਭਰਾਵਾ ਤੇਰਾ 3 13 ਜ ਕੋਈ ਮਸਲਾ ਨਹੀਂ ਤੂੰ ਕਿ ਮਾਫੀ ਮੰਗੀ ਜਾਣਾ ਤੇ ਉਸ ਸਮੇਂ ਫੇਰ ਇੱਕ ਵਾਰ ਜਨੀ ਚਰਚਾ ਚਾ ਗਈ ਤੇ ਹੁਣ ਚੰਨੀ ਹੋਰਾਂ ਦੇ ਇੱਕ ਸਮੇਂ ਕਹੀ ਗਏ ਇਹ ਬੋਲ ਜਿਹੜੇ ਸ਼ਬਦ ਚੋਣ ਸਹੀ ਨਹੀਂ ਸੀਗੀ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਦਿੱਲੀ ਹਾਈ ਕਮਾਂਡ ਨੂੰ ਦਿੱਲੀ ਲੀਡਰਸ਼ਿਪ ਨੂੰ ਬਾਹਰੀ ਲੀਡਰਾਂ ਨੂੰ ਨਿਸ਼ਾਨੇ ਤੇ ਲੈਂਦੇ ਆ ਕਿਹਾ ਕਿ ਅਸੀਂ ਭਈਆਂ ਨੂੰ ਰਾਜ ਨਹੀਂ ਕਰਨ ਦਿਆਂਗੇ ਬੇਸ਼ੱਕ ਉਹਨਾਂ ਦੀ ਮਨਸ਼ਾ ਇਹ ਸਿੱਧੀ ਸਿੱਧੀ ਕੇਜਰੀਵਾਲ ਨੇ ਜੁੰਡਲੀ ਸੀ ਪਰ ਸ਼ਬਦ ਉਹ ਚੋਣ ਗਲਤ ਸੀ ਜਿਹੜਾ ਹੁਣ ਮੋਦੀ ਜੀ ਉਹਨੂੰ ਬਿਹਾਰੀਆਂ ਨਾਲ ਜੋੜ ਰਹੇ ਨੇ ਕਿ ਜੀ ਇਹ ਤਾਂ ਕਿਉਂਕੋ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਹੈ ਜੂਪੀ ਵਿਆਪ ਤੋਂ ਜਿਹੜੇ ਇੱਥੇ ਮਜ਼ਦੂਰ ਲੇਬਰ ਕਰਨ ਆਉਂਦੇ ਨੇ ਕੰਮ ਕਰ ਕਰਨ ਆਉਂਦੇ ਨੇ ਉਹਨਾਂ ਲਈ ਇਹ ਸ਼ਬਦ ਭਈਆ ਸ਼ਬਦ ਵਰਤਿਆ ਜਾਂਦਾ ਆਪਣੇ ਸੋ ਉਸ ਨੂੰ ਲੈ ਕੇ ਉਹ ਕਿਹਾ ਚਾਹੇ ਕੇਜਰੀਵਾਲ ਨੇ ਜੁੰਡਲੀ ਹੋਵੇ ਉਹ ਇਹ ਨਹੀਂ ਕਹੇ ਕਿ ਭਈਆ ਨੂੰ ਬਾਹਰ ਕੱਢ ਰਹੇ ਜਾਂ ਕੁਝ ਜਦੋਂ ਕਿ ਹੁਣੇ ਮੁੱਦਾ ਬਣਿਆ ਹੋਇਆ ਕਾਫੀ ਹੱਦ ਤੱਕ ਉਹ ਕਿਹਾ ਹੈ ਕਿ ਰਾਜ ਨਹੀਂ ਕਰਨ ਦਿਆਂਗੇ ਸੋ ਉਸ ਦੇ حوالے ਨਾਲ ਪ੍ਰਧਾਨ ਮੰਤਰੀ ਜੀ ਪਤਾ ਨਹੀਂ ਉਦੋਂ ਦੇ ਨੋਟ ਕਰੀ ਫਿਰਦੇ ਨੇ ਮੈਨੂੰ ਮੌਕਾ ਮਿਲ ਜਵੇ ਪਤਨ ਦੀ ਟੀਮ ਨੇ ਹੁਣ ਕੱਢ ਕੇ ਦਿੱਤਾ ਕਲਿੱਪ ਪਤਾ ਨਹੀਂ ਭਾਵਨਾ ਸਿਰਫ ਗਾਂਧੀ ਪਰਿਵਾਰ ਹੋਵੇ ਪਰ ਮੂਰੇ ਨਾਂ ਚਰਨੀ ਚੰਨੀ ਦਾ ਗਿਆ ਬਿਨਾਂ ਨਾਮ ਲਿਆ ਪ੍ਰਧਾਨ ਮੰਤਰੀ ਨੇ ਕਿਹਾ ਕਿ ਪੰਜਾਬ ਦਾ ਇੱਕ ਮੁੱਖ ਮੰਤਰੀ ਪਰ ਉਸ ਦੇ باوجود ਵੀ ਉਹ ਵੱਡਾ ਹੋ ਗਿਆ ਸਾਰੇ ਪਾਸੇ ਚੰਨੀ ਚੰਨੀ ਹੋਈ ਪਈ ਆ ਮੇਰੇ ਹੁਣ ਹੋਇਆ ਕੀ ਗੁਰਵਨੀ ਜਬਿੱਟੂ ਮੂਰੇ ਮਾਇਕੇ ਜਾਂਦਾ ਤਾਂ ਉਹ ਵੀ ਚੰਨੀ ਦੇ ਹਵਾਲਾ ਨਾਲ ਗੱਲ ਕਰਦਾ ਕਾਂਗਰਸੀਆਂ ਮੂਰੇ ਮਾਇਕੇ ਜਾਂਦਾ ਉਹ ਵੀ ਚੰਨੀ ਦੇ ਹਵਾਲਾ ਨਾਲ ਗੱਲ ਕਰਦਾ ਬਿਹਾਰ ਦੇ ਵਿੱਚ ਜੋ ਜਾਤੀ ਵਰਗਵੰਡ ਜਾਤ ਦੇ ਅੰਦਰ ਜਾਤ ਜਾਤ ਦੇ ਅੰਦਰ ਜਾਤ ਜਿਸ ਤਰ੍ਹਾਂ ਉਹ ਵਰਤਾਰਾ ਹੈ ਉਥੇ ਚੰਨੀ ਦੇ ਉੱਤੇ ਨਿਸ਼ਾਨਾ ਬਿੰਨਣਾ ਪ੍ਰਧਾਨ ਮੰਤਰੀ ਲਈ ਇਸ ਵਖਤੋ ਵੀ ਭਾਰੀ ਪੈ ਸਕਦਾ ਕਿਉਂਕਿ ਉਹ ਉਸ ਐਸ ਸੀ ਪਾਈਚਾਰੇ ਤੋਂ ਆਉਂਦੇ ਨੇ ਤੇ ਉਹ ਠੋਕੇ ਕਹਿੰਦੇ ਨੇ ਕਿ ਮੈਨੂੰ ਮਹਿੰਗਾਈ ਕਰਦਾ ਪਾਈ ਉਹਦੀ ਤੇ ਇਸ ਲਈ ਵੀ ਇਹ ਪੈਣ ਹੋ ਸਕਦਾ ਦੂਸਰਾ ਗਾਂਧੀ ਪਰਿਵਾਰ ਦੀ ਨਜ਼ਰ 'ਚ ਵੀ ਆ ਗਿਆ ਵੀ ਚੰਨੀ ਤਾਂ ਹੈ ਚਾਹੇ ਉਹ ਫਿਰੋਜ਼ਪੁਰ ਕਰਕੇ ਹੀ ਰੜਕਦਾ ਹੋਵੇ ਪ੍ਰਧਾਨ ਮੰਤਰੀ ਨੂੰ ਪਰ ਇਸ ਤਰ੍ਹਾਂ ਉਹਨਾਂ ਨੇ ਘੇਰੇ ਚ ਲੈਣ ਦੀ ਕੋਸ਼ਿਸ਼ ਕੀਤੀ ਹੋਵੇ ਪਰ ਕਹਿੰਦੇ ਜੀ ਗਾਂਧੀ ਪਰਵਾਦੀ ਨਜ਼ਰ ਚੜ ਗਿਆ ਤੇ ਇਹ ਚਰਚਾ ਉਹਨਾਂ ਦੇ ਦਰਮਿਆਨ ਇਹ ਚਰਚਾ ਚਰਪੀ ਕਾਂਗਰਸ ਦੇ ਅੰਦਰ ਹੈ ਕਿ ਕਿਤੇ ਚੰਨੀ ਪ੍ਰਧਾਨ ਬਣ ਕੇ ਤਾਂ ਨਹੀਂ ਆ ਰਿਹਾ ਤੇ ਕਹਿੰਦੇ ਜੀ ਦਿੱਲੀ ਦੇ ਵਿੱਚ ਵੀ ਇਹ ਕੁਸਰਮੁਸਰ ਹੋਣ ਲੱਗ ਪਈ ਕਿ ਚੰਨੀ ਬਾਰੇ ਸੋਚਿਆ ਜਾ ਸਕਦਾ ਕਿਉਂਕਿ ਕਾਂਗਰਸ ਦੇ ਵਿੱਚ ਇੱਕੇ ਰਵਾਇਤ ਜੀ ਲਗਭਗ ਹੈਗੀ ਹੈ ਪੰਜਾਬ ਦੇ ਹਵਾਲੇ 'ਚ ਤਾਂ ਬੇਸ਼ੱਕ ਇੱਕ ਵਾਰ ਰਿਆ ਹਿਸ਼ਮੇਸ਼ ਸਿੰਘ ਦੁੱਲੋਂ ਤੇ ਕੈਪਟਨ ਦੇ ਸਮੇਂ ਦੇ ਵਿੱਚ ਉਹਨੂੰ ਚੋਣ ਪ੍ਰਚਾਰ ਦਾ ਚੇਅਰਮੈਨ ਲੈ ਸੀ ਕੈਪਟਨ ਦਰੋਣਾ ਨੂੰ ਪ੍ਰਧਾਨ ਦੁੱਲੋਂ ਸੀਗੇ ਤਦ ਮੁੱਖ ਮੰਤਰੀ ਦਾ ਚਿਹਰਾ ਕੈਪਟਨਸੀ ਪਰ ਪਰ ਦੂਸਰੀ ਵਾਰ ਤਾਂ ਪ੍ਰਧਾਨਗੀ ਲਈ ਕਿ ਮੈਨੂੰ ਪ੍ਰਧਾਨ ਬਣਾਓ ਬਈ ਮੈਂ ਤਾਂ ਤਾਂ ਹੀ ਹੈ ਨਾ ਚਿਹਰਾ ਲਾਣ ਨੂੰ ਸੋ ਇੱਥੇ ਪੰਜਾਬ ਚ ਕਾਂਗਰਸ ਦਾ ਪ੍ਰਧਾਨ ਬਣਦਾ ਉਹ ਮਤਲਬ ਮੁੱਖ ਮੰਤਰੀ ਦਾ ਚਿਹਰਾ ਬਣਨਾ ਸੋ ਇਹ ਮੰਨਿਆ ਜਾ ਰਿਹਾ ਹੈ ਕਿ ਜੀ ਇਹ ਚਰਨਜੀਤ ਚੰਨੀ ਦਾ ਰਾ ਪ੍ਰਧਾਨ ਬਣ ਲਈ ਪਦਰਾ ਹੋ ਗਿਆ ਮਸ਼ਰਤੇ ਆਉਂਦੇ ਸਮੇਂ ਕੁਝ ਹੋਰ ਮੋੜਾ ਨਾ ਘਟੇ ਤੇ ਰਾ ਪਦਰਾ ਕਰਨ ਦੇ ਵਿੱਚ ਮੁੱਖ ਸੇਵਾਦਾਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਰਹੇ ਮਤਲਬ ਕਾਂਗਰਸ ਦਾ ਪ੍ਰਧਾਨ ਤੇ ਰਾ ਪਦਰਾ ਕਰ ਰਿਹਾ ਬੀਜੇਪੀ ਦਾ ਉਹ ਆਗੂ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਸੋ ਲੋਕਤਾ ਇਹ ਕਹਿੰਦੇ ਕਿ ਪ੍ਰਧਾਨ ਮੰਤਰੀ ਜੀ ਨੇ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ ਕਰਕੇ ਆਪਣਾ ਕਦ ਹੋ ਛੋਟਾ ਕੀਤਾ ਵੈਸੇ ਜਦੋਂ ਪ੍ਰਚਾਰ ਨੂੰ ਹੀ ਨਿਕਲ ਗਏ ਫਿਰ ਕੀ ਛੋਟਾ ਕੀ ਬੜਾ ਮੋਦੀ ਜੀ ਤਾਂ ਕਹਿੰਦੇ ਆਪਾਂ ਨੂੰ ਤਾਂ ਸੁਆਦ ਹੈ ਪ੍ਰਚਾਰ ਚ ਆਉਂਦਾ ਪਰ ਚੰਨੀ ਕਹਿੰਦੇ ਮੈਨੂੰ ਸੁਆਦ ਆ ਗਿਆ ਮੇਰਾ ਨਾਮ ਲੈ ਕੇ ਸ਼ਾਇਦ ਪ੍ਰਧਾਨਗੀ ਦੇ ਲਈ ਦਾ ਲੱਗ ਜਵੇ ਜਨਾ ਇਹ ਪਹਿਲੂ ਵੀ ਹੈਗਾ ਚਲੋ ਇਹਦੇ ਨਾਲ ਨਾਲ ਇੱਕ ਪੰਥਕ ਪਹਿਲੂ ਬਹੁਤ ਅਹਿਮ ਹੈ ਜੀ ਕਹਿੰਦੇ ਜੀ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਨੇ ਗਿਆਨੀ ਸੁਲਤਾਨ ਸਿੰਘ ਤੇ ਉਹਨਾਂ ਦੀ ਬਦਲੀ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਉ ਉਹ ਯਾਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰ ਲਈ ਸੀ ਜੀ ਉਹਨਾਂ ਨੂੰ ਜੱਫੀ ਪਾਲੀ ਸੀ ਜੀ ਮਿਲਲੇ ਸੀ ਜੀ ਇਸ ਲਈ ਕੀ ਹੀ ਕਰਨਾ ਜਾਂ ਇੱਕ ਟਾਸਕ ਪੂਰਾ ਹੋ ਗਿਆ ਹੁਣ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਸਿੱਖ ਸੰਪਰਦਾਵਾਂ ਤੋਂ ਮਾਨਤਾ ਦਿਵਾਲੀ ਤੇ ਇਸ ਲਈ ਇੱਕ ਜਥੇਦਾਰਤਾ ਗਿਆਨੀ ਹਰਪ੍ਰੀਤ ਸਿੰਘ ਦਾ ਪੂਰੀ ਤਰ੍ਹਾਂ ਬਾਹਰ ਕਰਤਾ ਸੀ ਇਹਨਾਂ ਨੂੰ ਵੀ ਦੋ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਕबीर ਸਿੰਘ ਨੂੰ ਇਹ ਕਹਿ ਕੇ ਜਥੇਦਾਰੀਆਂ ਤੋਂ ਹਟਾਤਾ ਸੀ ਕਿ ਤੁਸੀਂ ਤਾਂ ਕੰਮ ਦੇ ਕਾਬਲੇ ਨਹੀਂ ਤੁਸੀਂ ਤਾਂ ਯੋਗਤਾ ਹੀ ਨਹੀਂ ਪਰ ਉਸ ਸਮੇਂ ਦਰਬਾਰ ਸਾਹਿਬ ਦੇ ਗਰੰਥੀ ਤੇ ਗਿਆਨੀ ਰਕबीर ਸਿੰਘ ਹੈੱਡ ਗਰੰਥੀ ਵੱਜੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਜੋਂ ਸੇਵਾ ਨਿਭਾਉਂਦੇ ਰਹੇ ਤੇ ਉਧਰੋਂ ਹਟ ਗਏ ਤੇ ਜਦੋਂ ਉਹ ਪੋਸਟ ਨੂੰ ਵੀ ਖਤਰਾ ਹੋਇਆ ਤੇ ਗਿਆਨੀ ਰਕਬੀਰ ਸਿੰਘ ਅਦਾਲਤ ਤੱਕ ਚਲੇ ਗਏ ਸੀ ਫਿਰ ਉਹ ਵਾਪਸ ਲਿਆ ਸੈਟਲਮੈਂਟ ਹੋ ਗਈ ਤੇ ਹੁਣ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਕਹਿੰਦੇ ਜਦੋਂ ਕਿ ਗਿਆਨੀ ਸੁਲਤਾਨ ਸਿੰਘ ਹੁਣ ਤਾਜਪੋਛੀ ਦੇ ਸਮੇਂ ਐਸਜੀਪੀਸੀ ਜਾਂ ਬਾਦਲਾਂ ਦੀ ਰਾਜਨੀਤੀ ਦੇ ਹੱਬ ਨਾਲ ਉਹ ਸਕ੍ਰਿਪਟ ਦਾ ਹਿੱਸਾ ਬਣ ਕੇ ਸਾਹਮਣੇ ਆਏ ਸੀ ਜਦੋਂ ਉਹਨਾਂ ਨੇ ਉੱਥੇ ਮੈਕ ਸੰਭਾਲਿਆ ਹੈ ਪੰਥਕ ਸਟੇਜ ਚਲਾਈ ਉਸ ਤੋਂ ਬਾਅਦ ਗਿਆਨੀ ਰੁਘਵੀਰ ਸਿੰਘ ਨੇ ਪੰਥਕ ਵਿਚਾਰਾਂ ਕੀਤੀਆਂ ਗੁਰਮਤ ਵਿਚਾਰਾਂ ਕੀਤੀਆਂ ਉਹਦੇ ਆਧਾਰ ਦੇ ਉੱਤੇ ਕਿਹਾ ਕਿ ਲੈ ਵੀ ਸਾਰਾ ਕੁਝ ਟੈਕ ਸੈਟਲ ਹੋ ਗਿਆ ਠੀਕ ਚੱਲੀ ਜਾਊਗਾ ਉਸ ਦਿਨ ਗਿਆਨੀ ਰੁਘਵੀਰ ਸਿੰਘ ਦਾ ਬਾਰ ਬਾਰ ਜ਼ਿਕਰ ਤਾਂ ਕਈਆਂ ਨੂੰ ਇਹ ਸ਼ੰਕੇ ਛੋਹੇ ਪੈਦਾ ਕਰਨ ਲੱਗ ਪਿਆ ਸੀ ਕਿਤੇ ਮੁੜ ਕੇ ਉਹਨਾਂ ਨੂੰ ਅਕਲਤਖ ਸਭ ਜਥੇਦਾਰ ਤਾਂ ਲਾ ਦੇਣਗੇ ਕਿਉਂਕਿ ਬਾਬਾ ਬਲਬੀਰ ਹੋਰਾਂ ਨੇ ਤਾਂ ਗੱਲ ਰੱਖਦੀ ਕਿ ਭਾਈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਸੀਂ ਮਾਨਤਾ ਦਿੱਤੀ ਹੈ ਤਖਤਸ਼ਿਰੀ ਕੇਸਗੜ ਸਾਹਿਬ ਦੇ ਜਥੇਦਾਰ ਬਜੋਂ ਸ਼੍ਰੀ ਗਲਟਕ ਸਾਹਿਬ ਜਥੇਦਾਰ ਤਰਨਤਲਾਉ ਕੋਈ ਤੋਂ ਇਸ ਲਈ ਇਹ ਵੀ ਚਰਚਾ ਸੀ ਪਰ ਪਾਸਾ ਤੋਂ ਪਲਟਾ ਪੈ ਗਿਆ ਜੀ ਕਹਿੰਦੇ ਕਿ ਆਪਣਾ ਕੰਮ ਸਪਸ਼ਟ ਹੋਣ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਨੂੰ ਜੋ ਟਾਸਕ ਮਿਲਿਆ ਸੀ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲਾ ਕੰਮ ਸਿਰੇ ਲਵਾਤਾ ਸੁਖਵੀਰ ਦੇ ਕਹਿਣ ਅਨੁਸਾਰ ਕਹਿੰਦੇ ਮਾਨਤਾ ਦਵਾਤੀ ਤੇ ਹੁਣ ਸਾਰੀ ਕਾਰਵਾਈ ਯਾਨੀ ਸੁਲਤਾਨ ਸਿੰਘ ਤੇ ਕੈਂਡੀਡੇਟ ਕੁਬੀਰ ਸਿੰਘ ਤੇ ਹੋਣੀ ਹੈ ਤੇ ਜੀ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਹੋਈ ਹੈ ਤੇ ਕੀ ਆਉਂਦੇ ਦਿਨਾਂ ਚ ਗਿਆਨੀ ਰਕਵੀਰ ਸਿੰਘ ਦੀ ਬਦਲੀ ਦੇਖਾਂਗੇ ਆਪਾਂ ਜਾਂ ਛੁੱਟੀ ਦੇਖਾਂਗੇ ਕੀ ਗਿਆਨੀ ਰਕਵੀਰ ਸਿੰਘ ਨੂੰ ਜਥੇਦਾਰੀ ਤੱਕ ਕੀ ਮੁੜਕੇ ਦੇਣੀ ਸੀ ਆਦਰ ਮਾਨ ਸਤਕਾਰ ਸਤ ਤੇ ਵ代ਗੀ ਤੱਕ ਕੀ ਕਰਨੀ ਸੀ ਕਹਿੰਦੇ ਜੀ ਛੁੱਟੀ ਹੋ ਸਕਦੀ ਹੈ ਉਹਨਾਂ ਦੀ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੱਜੋਂ ਵੀ ਹੁਣ ਉਹ ਪਰਮਾਨੈਂਟ ਛੁੱਟੀ ਹੁੰਦੀ ਹੈ ਜਾਂ ਉਹਨਾਂ ਨੂੰ ਫਿਲਹਾਲ ਛੁੱਟੀ ਤੇ ਭੇਜਿਆ ਜਾਂਦਾ ਉਹ ਛੁੱਟੀ ਤੇ ਚਲੇ ਜਾਣਗੇ ਜਾਂ ਛੁੱਟੀ ਦੇ ਦਿੱਤੀ ਜਾਊਗੀ ਜਾਂ ਪਰਮਾਨੈਂਟ ਛੁੱਟੀ ਕਰ ਦਿੱਤੀ ਜਾਊਗੀ ਇਹ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਸੋ ਗਿਆਨੀ ਰਕबीर ਸਿੰਘ ਹੋਰੀ ਵੀ ਕਿਉਂਕਿ ਇਸ ਲਈ ਬਾਦਲ ਜਿਹੜੀ ਉਹਨਾਂ ਦੀ ਜੋੜੀ ਹੈ ਬਾਦਲ ਧਰ ਦੇ ਆਲੇ-ਦਲੇ ਵਾਲੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਇਸ ਗੱਲੋਂ ਵੀ ਚੁੱਪਦੇ ਹੋਣਗੇ ਕਿ ਵੀ ਦੋ ਤਰੀਕਾਲੇ ਫੈਸਲੇ ਕਰਾਉਣ ਚ ਗਿਆਨੀ ਹਰਪ੍ਰੀਤ ਸਿੰਘ ਨਾਲ ਇਹ ਵੀ ਸੀ। ਸ਼੍ਰੀ ਕਾਲਤਾਖਸਬ ਦੇ ਅਸਰ ਤਾਂ ਇਹ ਵੀ ਸੀ। ਸੋ ਇਸ ਲਈ ਕਹਿੰਦੇ ਜੀ ਗੱਲ ਇਧਰ ਨੂੰ ਤੁਰ ਪਈ ਹੈ। ਸੋ ਗਿਆਨੀ ਰਕਬੀਰ ਸਿੰਘ ਦੀ ਬਦਾਈਗੀ ਲਗਭਗ ਤੈ ਨਜ਼ਰ ਆ ਰਹੀ ਆ ਚਲੋ ਜੇ ਇਧਰ ਨੂੰ ਬਦਾਈਗੀ ਹੁੰਦੀ ਦਿਖਦੀ ਆ ਤਾਂ ਕੀ ਇਹ ਵੀ ਦਿਖਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਅ ਪਰਮਜੀਤ ਸਿੰਘ ਸਰਨਾਵਰਾਂ ਨੂੰ ਸ਼੍ਰੀ ਕਲਤਕ ਸਭ ਤੇ ਤਲਬ ਕੀਤਾ ਜਾ ਸਕਦਾ ਜੀ ਹਾਂ ਉਹਨਾਂ ਦੀ ਇੱਕ ਸ਼ਿਕਾਇਤ ਸ਼੍ਰੀ ਕਲਤਕ ਸਭ ਤੇ ਆਈ ਆ ਵੈਸੇ ਤਾਂ ਮੰਨਿਆ ਜਾਂਦਾ ਕਿ ਗਿਆਨੀ ਕੁਲਦੀਪ ਸਿੰਘ ਗੜਕਾਜ ਹੋਰਾਂ ਨੂੰ ਜਥੇਦਾਰੀ ਦਿਵਾਉਣ 'ਚ ਸਰਨਾ ਬ੍ਰਦਰ ਦਾ ਬਹੁਤ ਵੱਡਾ ਰੋਲ ਹੈ ਤੇ ਇਸ ਲਈ ਉਹਨਾਂ ਨੇ ਬਾਕੀ ਚੀਜ਼ਾਂ ਵੀ ਸੈੱਟ ਕਰਾ ਲਈਆਂ ਇਤਿਹਾਸਕ ਗੈਨੀ ਗੁਰੂ ਮਖ ਸਿੰਘ ਹੋਣਾ ਵਰਗਿਆਂ ਦੀ ਵਾਪਸੀ ਹੋ ਗਈ ਹੈ ਨਾ ਤੇ ਫਿਰ ਇਹਦੇ ਖਿਲਾਫ ਕਾਰਵਾਈ ਹੋਊਗੀ ਕਿ ਨਹੀਂ ਸਰਨਾਵ ਦੇ ਖਿਲਾਫ ਇਹ ਸਵਾਲ ਹੈ ਅਸਲ ਚ ਹੈ ਕਿ ਕਹਿੰਦੇ 2022 ਦੇ ਵਿੱਚ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੇ ਉਹਦੇ ਲਈ ਜਦੋਂ ਚੋਣ ਸੀ ਤਾਂ ਉਸ ਚੋਣ ਨੂੰ ਲੈ ਕੇ ਖੁਦ ਕਹਿੰਦੇ ਇਹ ਗੱਲ ਕਬੂਲ ਕਰ ਲਈ ਸੀ ਇਹ ਮਨਜ਼ੂਰ ਕਰ ਲਈ ਸੀ ਪਰਮਜੀਤ ਸਿੰਘ ਸਰਨਾਵਰਾ ਨੇ ਕਿ ਵੀ ਮੈਨੂੰ ਕੁਝ ਦਿੱਲੀ ਕਮੇਟੀ ਦੇ ਮੈਂਬਰਾਂ ਨੇ ਭਰੋਸਾ ਦਿਵਾਇਆ ਸੀ ਕਿ ਅਸੀਂ ਤੈਨੂੰ ਪ੍ਰਧਾਨਗੀ ਦੀ ਵੋਟ ਪਾਵਾਂਗੇ ਇਸ 27-27 ਲੱਖ ਰੁਪਏ ਦਾ ਸੌਦਾ ਪਟਿਆ ਸੀ ਇਹ ਖੁਦ ਉਹਨਾਂ ਨੇ ਕਹਿਣਾ ਹੈ ਮੀਡੀਆ 'ਚ ਰੂਬਰੂ ਹੁੰਦੇ ਆ ਪਰਮਜੀਤ ਸਿੰਘ ਸਰਲਾ ਨੇ ਗੱਲ ਮਨਜ਼ੂਰ ਕੀਤੀ ਸੀ ਕਿ ਵਿਰੋਧੀ ਧਿਰ ਦੇ ਕੁਝ ਦਿੱਲੀ ਗੁਰਦਵਾਰ ਬੰਦ ਕਮੇਟੀ ਦੇ ਚੁਣੇ ਹੋਏ ਮੈਂਬਰ ਉਹਨਾਂ ਤੋਂ 27-27 ਲੱਖ ਰੁਪਏ ਲੈ ਕੇ ਉਹਨਾਂ ਨੂੰ ਵੋਟ ਪਾਉਣ ਦਾ ਉਹਨਾਂ ਨਾਲ ਵਾਅਦਾ ਕਰ ਗਏ ਸੀ ਪਰ ਕਹਿੰਦੇ ਉਹਨਾਂ ਵੋਟਰਾਂ ਨੇ ਉਹਨਾਂ ਮੈਂਬਰਾਂ ਨੂੰ ਧੋਖਾ ਦਿੱਤਾ ਮੈਨੂੰ ਵੋਟ ਨਹੀਂ ਪਈ ਹੁਣ ਜੇ ਵੋਟ ਨਹੀਂ ਪਈ ਤਾਂ ਕੀ 27-27 ਲੱਖ ਦਿੱਤਾ ਸੀ ਕੀ ਕੋਈ ਟੋਕਨ ਮਨੀ ਦਿੱਤੀ ਸੀ ਤੇ ਇਹ ਮਸਲੇ ਦੇ ਉੱਤੇ ਖਰੀਤੋ ਪ੍ਰੋਜੈਕਟ ਧਾਰਮਿਕ ਸੰਸਥਾ ਦੀ ਪ੍ਰਦਾਨੀਆਂ ਦੀ ਇਹਨੇ ਸਵਾਰਕੜਾ ਕਰਤਾ ਤੇ ਹੁਣ ਵਿਰੋਧੀ ਧਿਰਾਂ ਨੇ ਇਹ ਮੁੱਦਾ ਚੱਕ ਕੇ ਸ਼੍ਰੀ ਹਲਤਕ ਸਾਹਿਬ ਤੇ ਸ਼ਿਕਾਇਤ ਕਰਤੀ ਹੁਣ ਦੇਖਣ ਵਾਲੀ ਗੱਲ ਹੈ ਜੀ ਇਹ ਸ਼ਿਕਾਇਤ ਦਾ ਅਸਰ ਕਿੰਨਾ ਕੁ ਹੁੰਦਾ ਹੈ ਕੀ ਪਰਮਜੀਤ ਸਿੰਘ ਸਰਨਾ ਨੂੰ ਯਾਨੀ ਕੁਲਦੀਪ ਸਿੰਘ ਗੜਗਾਜ ਤਲਵ ਕਰਨਗੇ ਜਾਂ ਨਹੀਂ ਇਹ ਹੁਣ ਹੋਂਦਾ ਵਕਤ ਤੈਕਰ ਦੁਖਾ ਕੇ ਗੱਲ ਕਿੱਧਰ ਨੂੰ ਜਾਂਦੀ ਹੈ ਤੇ ਪਰ ਚਰਚਾ ਹੈਗੀ ਹੈ ਜੀ ਕਿ ਗਿਆਨੀ ਲਗਵੀਰ ਸਿੰਘ ਦੀ ਛੁੱਟੀ ਤੇ ਬਦੈਗੀ ਹੋ ਜਾਣੀ ਹੈ ਤੇ ਪਰਨਿਸ਼ਿੰਗ ਸਰਨਨ ਚਿਰ ਕਾਲ ਤੱਕ ਸਾਥ ਤੇ ਤਾਲੁਕ ਕੀਤਾ ਜਾ ਸਕਦਾ ਦਿੱਲੀ ਸਿੱਖ ਕਤਲਿਆਂ 31 ਅਕਤੂਬਰ ਤੋਂ ਲਗਭਗ 7 ਨਵੰਬਰ ਤੱਕ ਮੌਤ ਦਾ ਨੰਗਾ ਨਾਚ ਨਜਾਮ ਦੀ ਕਾਨੂੰਨ ਦੀ ਉੜਈ ਖਿਲੀ ਤੇ ਘਟ ਗਿਣਤੀ ਭਾਈਚਾਰਿਆਂ ਚ شمار ਸਿੱਖ ਭਾਈਚਾਰੇ ਨੂੰ ਬੇਰਹਿਮੀ ਨਾਲ ਕਤਲੋਗਾਰਤ ਘਰ-ਬਾਰ ਫੂਕ ਹੈ ਨਾ ਉਹ ਸਾਰਾ ਕੁਝ ਉਹ ਵਰਤਾਰਾ ਅਸੀਂ ਦੇਖਿਆ 48 ਸਾਲਾਂ ਬਾਅਦ ਜਦੋਂ ਖੜ ਕੇ ਦੇਖਦੇ ਆ ਤਾਂ ਇੱਕ ਵਾਰ ਸਵਾਲ ਫੇਰ ਖੜਾ ਹੈ ਕਿ ਲੋਕਤੰਤਰ ਦੀ ਦੁਹਾਈ ਵਾਲੇ ਮੁਲਕ ਦੇ ਵਿੱਚ ਇਨਸਾਫ ਕਿੱਥੇ ਹੈ ਤੇ ਜਿਸ ਦੀ ਪ੍ਰਧਾਨ ਮੰਤਰੀ ਦਾ ਕਤਲ ਹੁੰਦਾ ਕਿਉਂਕਿ ਅੰਦਰ ਇੱਕ ਟੀਸ ਉੱਠਦੀ ਹੈ ਕਿ ਤੁਸੀਂ ਸੱਚਖੰਦੀ ਦਰਬਾਰ ਸਾਹਿਬ ਤੇ ਟੈਂਕ ਚੜਾਏ ਗੋਲੀਆਂ ਵਾਰੀਆਂ ਟਹਿ ਟੇਰੀ ਕੀਤਾ ਚਿਰਦਾਲੂ ਵੀ ਮਤਲਬ ਉਹ ਕਿ ਉੱਥੇ ਜਿਹੜੇ ਆਮ ਸੰਗਤ ਗਈ ਸੀ ਉਹਨਾਂ ਨੂੰ ਵੀ ਨਾਲੇ ਪੀੜ ਦਿੱਤਾ ਸੋ ਉਹਦੇ ਵਿੱਚੋਂ ਉਹਦੇ ਸੁਰੱਖਿਆ ਗਾਰਡਾਂ ਵੱਲੋਂ ਜਿਹੜਾ ਗਾਂਧੀ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਉਹਨਾਂ ਨੂੰ ਸਜ਼ਾ ਹੁੰਦੀ ਹੈ ਫਾਂਸੀ ਦਿੱਤੀ ਜਾਂਦੀ ਹੈ ਪਰ ਇਹ ਕਹ ਕੇ ਕਿ ਬड़ा ਪੇੜ गिरता ਹੈ ਤਾਂ ਧਰਤੀ ਹਿਲਦੀ ਹੈ ਜੀਵ ਗਾਂਧੀ ਦੇ ਬੋਲ ਤੇ ਉਹਦੇ ਵਿੱਚ ਕੀ ਕਾਂਗਰਸੀ ਤੇ ਕੀ ਦੂਜੀਆਂ ਤਰ੍ਹਾਂ ਦੇ ਕਿੰਨੇ ਹੀ ਲੋਕਾਂ ਨੇ ਘਰਾਂ ਚੋਂ ਕੱਢ ਕੇ ਗੱਡੀਆਂ ਚੋਂ ਕੱਢ ਕੇ ਟਰੱਕਾਂ ਚੋਂ ਕੱਢ ਕੇ ਬਾਜ਼ਾਰਾਂ ਚ ਤੁਰੇ ਜਾਂਦੇ ਆ ਨਿਸ਼ਾਨਦੇਹੀ ਕਰ ਕਰਕੇ ਟਾਇਰ ਪਾ ਅੱਗ ਲਾ ਟੱਬਰ ਨੂੰ ਫੂਕ ਦੁਕਾਨਾਂ ਨੁਕਸਾਨ ਤੇ ਕੱਲਾ ਦਿੱਲੀ ਚ ਨਹੀਂ ਦੇਸ਼ ਦੇ ਹੋਰ ਨਾ ਥਾਂਵਾਂ ਦੇ ਉੱਤੇ ਜਿੱਥੇ ਇਤੋ ਸਿੱਖ ਭਾਈਚਾਰਾ ਵਸਦਾ ਸੀ ਇਸ ਨੂੰ ਦੰਗਿਆਂ ਦਾ ਨਾਮ ਦਿੱਤਾ ਗਿਆ 84 ਦੰਗੇ ਜਦੋਂ ਕਿ ਸਿੱਖ ਨਸਲ ਕੁਛੀ ਸੀ ਸਿੱਖ ਕਤਲਿਆਮ ਸੀ ਤੇ ਪਰ ਤੁਸੀਂ ਕਹੋ ਕਿ ਵਕਤ ਦੇ ਬੈਂਡ ਚੋਂ ਕੱਟਣਾ ਵਾਪਰ ਗਈ ਤੇ ਫਿਰ ਇਨਸਾਫ ਕਿਨੇ ਦਿਮਾਣਾ ਸੀ 48 ਸਾਲਾਂ ਬਾਅਦ ਜੇ ਤੁਸੀਂ ਅੱਜ ਦੀ ਰਿਪੋਰਟ ਮੈਂ ਦੇਖ ਰਿਆ ਸੀਗਾ ਐ ਨਵੀਂ ਦਿੱਲੀ ਤੋਂ ਛਪੀ ਐ ਮੈਂ ਪੰਜਾਬੀ ਟ੍ਰਿਬਿਊਨ ਦੇ ਜੇ ਬਾਟਮ ਤੇ ਨਜ਼ਰ ਮਾਰਾਂ ਉਹ ਕਹਿੰਦੇ ਨਿظام ਦੀ ਖਾਮੋਸ਼ੀ ਨੇ ਨਿਗਲ ਲਿਆ ਨਿਆ ਸਿੱਖ ਕਤਲਿਆਂ ਦੇ 48 ਪਰਿਆਂ ਬਾਅਦ ਵੀ ਚਖਮ ਅੱਲੇ ਪੀੜਤ ਹਾਲੇ ਵੀ ਇਨਸਾਫ ਦੀ ਉਡੀਕ ਜਿਹੜੇ ਸੇ ਕਤਲੇਆਮ ਚ ਮਾਰੇ ਗਏ ਤਾਂ ਦੁਨੀਆ ਤੋਂ ਚਲੇ ਗਏ ਜਿਹੜੇ ਪਿੱਛੇ ਪਰਿਵਾਰ ਬੱਚੇ ਸੀ 41 ਸਾਲਾਂ ਚ ਕਿੰਨੇ ਲੜਾਈ ਲੜਦੇ ਆ ਤੁਰ ਗਏ ਪਰ ਅਜੇ ਵੀ ਇਹ ਸਕੂਨ ਉਹਨਾਂ ਆਤਮਾਵਾਂ ਨੂੰ ਜਿਹੜੇ ਤੁਰ ਗਏ ਜਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਮਨੁੱਖ ਤਾਂ ਉਹਨਾਂ ਪਿਆਰ ਕਰਨ ਵੀ ਡਿੱਕੀ ਜਾਂਦੇ ਨੇ ਕਿ ਇਨਸਾਫ ਕਦੋਂ ਆ ਮੇਰੇ ਮੂਰੇ ਤਾਂ ਥਾਂਕੜੇ ਪਏ ਆ ਸਰਕਾਰੀ ਰਿਕਾਰਡ ਚ ਕਹਿੰਦੇ ਜੀ 2733 ਕ ਸਿੱਖਾਂ ਦਾ ਕਤਲ ਹੋਇਆ ਜੀ ਮਤਲਬ ਇਹਨਾਂ ਦੇ ਰਿਕਾਰਡ ਚ 2733 ਵੀ ਥੋੜੇ ਨੇ ਜਦੋਂ ਕਿ ਧਰਾਤਲ ਤੇ ਦੱਸਿਆ ਜਾਂਦਾ ਕਿ 3000 ਤੋਂ ਵੱਧ ਕਤਲ ਤਾਂ ਦਿੱਲੀ ਦੇ ਵਿੱਚ ਸੀ ਉਹ ਤੋਂ ਬਿਨਾ ਬਾਕੀ ਮੁਲਕ 'ਚ ਮਿਲਾ ਕੇ ਤਾਂ ਅੰਕੜੇ ਕਿਤੇ ਵੱਡੇ ਬਣਦੇ ਨੇ ਸੋ 2733 ਸਰਕਾਰੀ ਰਿਕਾਰਡ 'ਚ ਕਤਲ ਹੁੰਦਾ ਤੇ ਜਦੋਂ ਕੀ ਕਹਿੰਦੇ ਇਹ ਸਾਰੇ ਮਾਮਲਿਆਂ ਦੇ ਵਿੱਚ 650 ਦੇ ਕਰੀਬ ਕੇਸ ਦਰਜ ਹੁੰਦੇ ਆ ਤੇ 362 ਚਾਰਸ਼ੀਟ ਦਾਖਲ ਹੁੰਦੀਆਂ ਤੇ ਜੀ 39 ਮਾਮਲਿਆਂ 'ਚ ਹੀ ਹੁਣ ਤੱਕ سزا ਹੋਈ ਹੈ ਕੇਸ 650 ਦਰਜ ਹੋਇਆ ਤੇ ਇੱਕ ਕੇਸ ਚ ਕਿੰਨੇ ਕਿੰਨੇ ਬੰਦੇ ਇਨਵੋਲਵ ਹੋਣੇ ਨਾ ਇੱਕ ਖੇਤਾਂ ਚ ਇੱਕ ਹਲਕੇ ਚ ਇੱਕ ਮਹੱਲੇ ਚ ਇੱਕ ਗਲੀ ਚ ਲੁੱਟਾਂ ਖੋਹਾਂ ਕਰਨ ਵਾਲੇ ਕਤਲਗਾਰਥ ਕਰਨ ਵਾਲੇ ਅੱਗ ਲਾਉਣ ਵਾਲੇ 650 ਮਾਮਲਿਆਂ ਚੋਂ 430 362 ਹੈ ਆਪਾਂ 48 ਸਾਲਾਂ ਬਾਅਦ ਗੱਲ ਕਰ ਰਹੇ ਹਾਂ ਤੇ ਜਿਹ ਕਹਿੰਦੇ ਮਾਮਲਿਆਂ ਚ ਸਜ਼ਾ ਹੁੰਦੀਆਂ 39 ਨੂੰ ਹੈ ਨਾ ਤੇ ਜਦੋਂ ਕਿ 300 ਕੇਸ ਰਫਾ ਦਫਾ ਹੋਗੇ 20 ਕੇਸ ਜੇ ਚੱਲ ਰਹੇ ਨੇ 300 ਦੀਆਂ ਫਾਈਲਾਂ ਬੰਦ ਹੋ ਗਈਆਂ 20 ਕੇਸ ਜੇ ਚੱਲ ਰਹੇ ਨੇ ਤੇ ਜੀ ਫਿਰ ਇਨਸਾਫ ਕਿੱਥੇ ਹੈ 41 ਸਾਲ ਬੀਤਾਂ ਦੇ ਬਾਵਜੂਦ ਵੀ ਇਨਸਾਫ ਨਹੀਂ ਉਹ ਅਸੀਂ ਲੋਕਤੰਤਰ ਦਾ ਢਲੋਰਾ ਪੜ ਦਿਆ ਅਫਸੋਸ ਬਹੁਤ